Bhagwant Mann ਸਾਹਿਬ, ਪੰਜਾਬ ਦੇ ਲੋਕਾਂ ਨੇ ਤੁਹਾਨੂੰ 92 MLA ਜਿਤਾਏ ਸੀ, ਅਕਾਲੀਆਂ ਨੂੰ ਤਾਂ ਮਹਿਜ਼ 3 MLA ਉਹਨਾਂ ਦੇ ਜਿੱਤੇ ਸੀ, ਤਾਂ ਤੁਸੀਂ ਤਿੰਨਾਂ ਦੇ ਵਿੱਚੋਂ ਵੀ ਇੱਕ ਲੈ ਗਏ। ਹੁਣ ਇਹ ਡਾਕਟਰ ਸੁਖਵਿੰਦਰ ਸੁੱਖੀ ਇਹ ਇੱਕ ਐਕਟਿਵ ਮੋਸਟਲੀ ਮੈਂਬਰ ਸੀਗੇ ਅਕਾਲੀ ਦਲ ਦੇ, ਕਿਉਂਕਿ ਮਨਪ੍ਰੀਤ ਸਿੰਘ ਇਆਲੀ ਉਹ ਨਾ ਤਾਂ ਬਾਦਲ ਸਾਹਿਬ ਵਾਲੇ ਪਾਸੇ ਨੇ, ਨਾ ਜਿਹੜਾ ਬਾਗੀਆਂ ਵਾਲੇ ਪਾਸੇ ਨੇ। ਫਿਰ ਸਰਦਾਰ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਧਰਮ ਪਤਨੀ ਹੈ। ਮੋਸਟਲੀ ਐਕਟਿਵ ਜਿਹੜੇ ਆ ਡਾਕਟਰ ਸੁਖਵਿੰਦਰ ਸੁੱਖੀ ਹੁਣੀ ਸੀਗੇ, ਜਿਨ੍ਹਾਂ ਨੇ ਹੁਣ aam adami party ਦਾ ਪੱਲਾ ਫੜ ਲਿਆ। ਤੇ ਇਹਦੇ ਨਾਲ ਨਾਲ ਅਕਾਲੀ ਪੋਲਿਟਿਕਸ ਲਈ ਬਹੁਤ ਹੀ ਮੁਸ਼ਕਲ ਘੜੀ ਦੇ ਵਿੱਚੋਂ ਅਕਾਲੀ ਪੋਲਿਟਿਕਸ ਜਿਹੜੀ ਆ ਗੁਜ਼ਰ ਰਹੀ ਹੈ। ਤੇ ਬੀਤੇ ਰੋਜ਼ ਜਿਹੜੀ ਇਹਨਾਂ ਦੀ ਮੁਲਾਕਾਤ ਹੋਈ ਆ ਸਰਦਾਰ balwant singh rajoana ਦੇ ਨਾਲ ਪਟਿਆਲਾ ਜੇਲ੍ਹ ਦੇ ਵਿੱਚ, ਆਪਣੇ SGPC ਦੇ ਜਿਹੜੇ ਪ੍ਰੈਜ਼ੀਡੈਂਟ ਨੇ ਧਾਮੀ ਸਾਹਿਬ ਤੇ ਨਾਲ ਦੀ ਨਾਲ ਜਿਹੜੇ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ ਜੀ ਹੁਣੀ, ਇਹਨਾਂ ਦੀ ਮੁਲਾਕਾਤ ਹੋਈ ਆ। ਉਹਦੇ ਤੋਂ ਬਾਅਦ ਇੱਕ ਦੋ ਗੱਲਾਂ ਇਹਨਾਂ ਨੇ ਕੀਤੀਆਂ। ਇਹ ਤੇ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੀ ਸਿਆਸਤ ਕਿੱਧਰ ਨੂੰ ਜਾ ਰਹੀ ਹੈ ਜਾਂ ਅਕਾਲੀ ਪੋਲਿਟਿਕਸ ਜਿਹੜਾ ਕਿੱਦਾਂ ਦਾ ਰੁਖ ਅਖਤਿਆਰ ਕੀਤਾ ਹੋਇਆ ਉਹਨੇ। ਜਿਵੇਂ ਮੈਂ ਕਿਹਾ ਕਿ ਕਾਫੀ ਕਾਫੀ ਚੁਣੌਤੀਆਂ ਵਾਲਾ ਸਮਾਂ ਹੈ ਜਿਹੜਾ ਅਕਾਲੀਆਂ ਦੇ ਲਈ, ਬਹੁਤ ਜ਼ਿਆਦਾ ਜਿਹੜਾ ਔਖੀ ਜਿਹੜੀ ਆ ਇਹ ਘਾਟੀ ਆ। ਇਸ ਸਮੇਂ ਕਿੱਦਾਂ ਇਹ ਇਹਦੇ ਵਿੱਚੋਂ ਗੁਜ਼ਰਨਗੇ, 30 ਅਗਸਤ ਨੂੰ ਜਾਂ ਐਂਡ ਆਫ ਅਗਸਤ ਜਿਹੜਾ ਸਿੰਘ ਸਾਹਿਬਾਨਾਂ ਨੇ ਫੈਸਲਾ ਵੀ ਕਰਨਾ ਕਿ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਾਰੇ ਜਿਹੜਾ ਸਪਸ਼ਟੀਕਰਨ ਆ ਉਹਦੇ ਬਾਬਤ ਉਹਨਾਂ ਨੇ ਕੀ ਸੋਚਦੇ ਨੇ ਉਹ ਜਾਂ ਕੀ ਉਹਨਾਂ ਨੇ ਉਹਦੇ ਬਾਬਤ ਕਹਿਣਾ, ਇਹ ਵੀ ਹਜੇ ਵੇਖਣ ਵਾਲਾ ਰਹੇਗਾ। ਤੇ ਤੁਸੀਂ ਦੇਖੋ, ਕਿਸੇ ਟਾਈਮ ਕਿਹਾ ਜਾਂਦਾ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ SGPC president ਜਦੋਂ ਕਿਤੇ ਕਿਸੇ ਵੀ ਵੱਡੇ ਜਿਹੜਾ ਇੰਡੀਆ ਲੈਵਲ ਤੱਕ ਦੇ ਵੀ ਮੰਤਰੀ ਸੰਤਰੀ ਨਾਲ ਮਿਲਣ ਦੀ ਗੱਲ ਕਰਦੇ ਸੀ, ਤਾਂ ਜਦੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਸੀਗੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਇਹਨਾਂ ਦੇ ਪਿੱਛੇ ਪੰਥ ਖੜਾ ਜਾਂ ਇਹਨਾਂ ਦੇ ਪਿੱਛੇ ਪੰਜਾਬ ਦੀ ਆਵਾਮ ਖੜੀ ਹੈ। ਹੁਣ ਇਹਨਾਂ ਨੇ ਲੋਕਾਂ ਨੂੰ ਛੱਡਤਾ ਤੇ ਓਬਵੀਅਸਲੀ ਕੇਂਦਰ ਵਾਲਿਆਂ ਨੂੰ ਵੀ ਪਤਾ ਕਿ ਭਾਈ ਤੁਹਾਡੇ ਪਿੱਛੇ ਉਸ ਤਰੀਕੇ ਦੀ ਲੋਕਾਂ ਦੀ ਆਵਾਮ ਦੀ ਸਪੋਰਟ ਹੀ ਹੈ ਨਹੀਂ, ਤਾਂ ਤੁਹਾਡੇ ਨਾਲ ਕਿਉਂ ਕੋਈ ਮਿਲੇਗਾ। ਹੁਣ ਇਹ ਧਾਮੀ ਸਾਹਿਬ ਖੁਦ ਕਹਿੰਦੇ ਨੇ ਕਿ ਅਸੀਂ ਟਾਈਮ ਮੰਗਿਆ ਜਿਹੜਾ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ, ਜਿਹੜੇ ਆ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਹੁਣੀ ਆ ਬੰਦੀ ਸਿੰਘਾਂ ਵਾਲੇ ਮਸਲੇ ਤੇ, ਪਰ ਕੋਈ ਵੀ ਜਿਹੜਾ ਉਧਰੋਂ ਰਿਸਪੌਂਸ ਸਾਨੂੰ ਨਹੀਂ ਮਿਲਦਾ। ਤੇ ਭਾਈ ਉਹ ਕਿਉਂ ਦੇਣਗੇ ਰਿਸਪੌਂਸ ਤੁਹਾਨੂੰ, ਜਦੋਂ ਕਿ ਤੁਹਾਡੀ ਉਸ ਤਰੀਕੇ ਦੀ ਹੁਣ ਪੋਲਿਟਿਕਸ ਦੇ ਵਿੱਚ ਤਾਂ ਮੋਸਟਲੀ ਜੇ ਤੁਹਾਡੇ ਕੋਲ ਨੰਬਰ ਹੈ ਨਹੀਂ, ਜੇ ਤੁਹਾਡੇ ਕੋਲ ਸੀਟਾਂ ਹੈ ਨਹੀਂ, ਤੇ ਨਹੀਂ ਤੁਹਾਨੂੰ ਕੋਈ ਵੀ ਜਿਹੜਾ ਭਾਅ ਦੇਵੇਗਾ। ਤੇ ਜ਼ਰੂਰੀ ਹੁੰਦਾ ਕਿ ਤੁਸੀਂ ਜਿਹੜੀ ਆ ਉਹ ਤੁਹਾਡੀ ਜਿਹੜੀ ਪੋਲਿਟਿਕਸ ਆ, ਜਿਹੜੀ ਤੁਹਾਡੀ ਰਾਜਨੀਤੀ ਆ, ਉਹ ਬਰਕਰਾਰ ਰਵੇ ਉਸੇ ਤਰੀਕੇ ਨਾਲ। ਅਦਰਵਾਈਜ਼ ਪਹਿਲਾਂ ਜਿਵੇਂ ਮੈਂ ਕਿਹਾ ਪਹਿਲਾਂ ਨਾ ਕਿ ਜਦੋਂ ਜਥੇਦਾਰ ਸਾਹਿਬ ਦੇ ਵੱਲੋਂ ਕੋਈ ਗੱਲ ਕੀਤੀ ਜਾਂਦੀ ਹੁੰਦੀ ਸੀ ਤਾਂ ਵੱਡੇ ਵੱਡੇ ਮੰਤਰੀ ਸੰਤਰੀ ਆ ਕੇ ਉਹਨਾਂ ਦੀ ਗੱਲ ਸੁਣਦੇ ਸੀ, ਤੇ ਹੁਣ ਤਾਂ ਇਹਨਾਂ ਨੇ DC ਵਗੈਰਾ ਤੋਂ ਦੱਸਦੇ ਆ ਟਾਈਮ ਲੈਣਾ ਹੋਵੇ SGPC ਨੇ, ਉਹ ਨਹੀਂ ਇਹਨਾਂ ਨੂੰ ਮਿਲਦਾ। ਤੇ ਜਿਹੜਾ ਇਹਨਾਂ ਨੇ ਬੜੇ ਦਸਤਖਤ ਕਰਵਾਏ ਜਿਹੜਾ ਬੰਦੀ ਸਿੰਘਾਂ ਦੇ ਮਸਲੇ ਦੇ ਵਿੱਚ, ਉਹਦਾ ਕੁਝ ਕੀਤਾ ਵੀ ਨਹੀਂ। ਤੇ ਉਹ ਉੱਦਾਂ ਹੀ ਉਹਨੂੰ ਪਹਿਲਾਂ ਕਹਿੰਦੇ ਸੀਗੇ ਜੀ ਅਸੀਂ ਲੈ ਕੇ ਜਾਵਾਂਗੇ ਉੱਥੇ ਚੰਡੀਗੜ੍ਹ ਲੈ ਕੇ ਜਾਵਾਂਗੇ, ਤਾਂ ਉੱਥੇ ਵੀ ਨਹੀਂ ਲੈ ਕੇ ਗਏ ਕਿ ਉੱਥੇ ਕੋਈ ਸੜਕ ਦਾ ਮਸਲਾ ਆ ਕੇ ਜੀ ਕੋਈ ਪ੍ਰੋਬਲਮ ਹੈ ਉੱਥੇ।
ਤੇ ਉਹ ਮੈਨੂੰ ਸਰਦਾਰ ਹਰਮੀਤ ਸਿੰਘ ਉਹਨਾਂ ਦੀ ਗੱਲ, ਸੀਨੀਅਰ ਜਰਨਲਿਸਟ ਨੇ ਆਪਣੇ, ਉਹਨਾਂ ਦੀ ਬੜੀ ਸਹੀ ਲੱਗਦੀ ਹੈ। ਉਹਨਾਂ ਨੇ ਕਿਹਾ ਵੀ ਚਲੋ ਹੋਰ ਨਹੀਂ ਤਾਂ ਐਟਲੀਸਟ ਉਹ ਜਿਹੜੀ ਜਿੱਥੇ ਲੋਕਾਂ ਨੇ ਦਸਤਖਤ ਕਰਾਏ ਸੀਗੇ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ, ਐਟਲੀਸਟ ਉਹ ਜਿਹੜੀਆਂ ਸੀਗੇ ਪੱਤਰ, ਚਿੱਠੀ ਪੱਤਰ ਸੀਗੇ, ਉਹਨਾਂ ਨੂੰ ਅੱਗ ਹੀ ਲਾ ਦਿੰਦੇ। ਐਟਲੀਸਟ ਲੋਕਾਂ 'ਚ ਇੱਕ ਮੂਵਮੈਂਟ ਬਣਾਉਣ ਦੀ ਤਾਂ ਕੋਸ਼ਿਸ਼ ਕਰਦੇ ਨਾ ਵੀ ਆਹ ਸਾਡੀ ਗੱਲ ਨਹੀਂ ਕੋਈ ਸੁਣ ਰਿਹਾ। ਗੱਲ ਤਾਂ ਉਹਨਾਂ ਨੇ ਨਹੀਂ ਸੁਣਨੀ। ਉਹ ਤਾਂ ਆਪਾਂ ਦੇਖਿਆ ਲੋਕ ਸਭਾ ਦੇ ਵਿੱਚ ਕਿਸ ਤਰੀਕੇ ਨਾਲ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਜੀ ਨੇ ਗੱਲ ਕੀਤੀ ਬੰਦੀ ਸਿੰਘਾਂ ਦੇ ਮਸਲੇ ਤੇ, ਤਾਂ ਕਿਸ ਤਰੀਕੇ ਨਾਲ ਜਿਹੜੇ ਅਮਿਤ ਸ਼ਾਹ ਹੋਣੀ ਆ, ਗ੍ਰਹਿ ਮੰਤਰੀ ਆ, ਉਹਨਾਂ ਨੇ ਕਹਿ ਲਓ ਕਿ ਬਿਲਕੁਲ ਸਪਸ਼ਟ ਕੋਰੀ ਨਾ ਕੀਤੀ ਇਸ ਮਸਲੇ ਦੇ ਉੱਤੇ। ਹਾਲਾਂਕਿ ਜਦੋਂ ਰਵਨੀਤ ਬਿੱਟੂ ਬਣੇ ਨੇ ਜਿਹੜੇ ਆ ਪੰਜਾਬ ਦੇ ਵਿੱਚ, ਈਵਨ ਦੋ ਹਾਰ ਗਏ ਚੋਣ ਤਾਂ 13 ਦੇ 13 ਹੀ ਐਮਪੀ ਜਿਹੜੇ ਇਹਨਾਂ ਦੇ ਨਹੀਂ ਜਿੱਤ ਸਕੇ, ਪਰ ਰਵਨੀਤ ਬਿੱਟੂ ਹੁਣਾਂ ਨੂੰ ਜਿਹੜਾ ਮਿਨਿਸਟਰ ਬਣਾਇਆ ਗਿਆ ਤੇ ਉਦੋਂ ਉਹਨਾਂ ਨੇ ਮਿਨਿਸਟਰ ਬਣਦਿਆਂ ਹੀ ਉਹਨਾਂ ਨੇ ਆਪਣੇ ਟੋਨ ਡਾਊਨ ਕੀਤਾ ਸੀ ਰਵਨੀਤ ਬਿੱਟੂ ਨੇ ਆਪਣੇ ਆਪ ਨੂੰ, ਤੇ ਉਹਨਾਂ ਨੇ ਕਿਹਾ ਸੀਗਾ ਕਿ ਜੇਕਰ ਕਿਸੇ ਨੂੰ ਮੁਆਫੀ ਮਿਲਦੀ ਆ ਤਾਂ ਮੇਰਾ ਪਰਿਵਾਰ ਇਸ ਦੇ ਵਿੱਚ ਨਹੀਂ ਆਵੇਗਾ। ਉਹ ਤੋਂ ਸਾਨੂੰ ਇੱਕ ਸੰਕੇਤ ਇਹ ਮਿਲਦਾ ਸੀਗਾ ਕਿ ਸ਼ਾਇਦ ਜਿਹੜਾ ਬੀਜੇਪੀ ਆ ਹੁਣ ਉਹ ਪੰਜਾਬ ਦੇ ਵਿੱਚ ਜਿਹੜੀ ਆ ਇਸ ਮਸਲੇ ਤੇ ਸੋਚ ਰਹੀ ਆ ਕਿ ਜਿਹੜਾ ਇਹ ਜੋ ਕੁਝ ਵੀ ਜਿਹੜਾ 84 ਦੇ ਵਿੱਚ ਹੋਇਆ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹਦਾ ਕਲੋਜ਼ ਅਪ ਕੀਤਾ ਜਾਵੇ, ਕਿਉਂਕਿ ਦੂਸਰੇ ਪਾਸਿਓਂ ਸਾਨੂੰ ਇਹ ਜਿਹੜੀਆਂ ਰਾਹੁਲ ਗਾਂਧੀ ਵੱਲੋਂ ਇਸ ਤਰੀਕੇ ਦੀਆਂ ਸਾਨੂੰ ਗੱਲਾਂ ਸੁਣਨ ਨੂੰ ਮਿਲਦੀਆਂ ਕਿ ਉਹ ਚਾਹੁੰਦੇ ਨੇ ਕਿ ਇਹ ਮਸਲੇ ਦਾ ਹੱਲ ਕੀਤਾ ਜਾਵੇ। ਤੇ ਇਹ ਗੱਲ ਖੁਦ ਰਵਨੀਤ ਬਿੱਟੂ ਨੇ ਇੱਕ ਵਾਰ ਕਹੀ ਸੀ ਕਿ ਮੈਨੂੰ ਰਾਹੁਲ ਗਾਂਧੀ ਨੇ ਕਿਹਾ ਸੀਗਾ ਕਿ ਆਪਾਂ ਹੁਣ ਇਹ ਜਿਹੜਾ ਬਲਵੰਤ ਰਾਜੋਆਣਾ ਮਸਲਾ ਜਾਂ ਜਿਹੜਾ ਇਹ ਮਸਲਾ ਇਹਨੂੰ ਆਪਾਂ ਖਤਮ ਕਰ ਦਈਏ, ਕਿਉਂਕਿ ਤੁਹਾਨੂੰ ਪਤਾ ਕਿ ਜਿਹੜਾ ਬੇਅੰਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਇਹ ਆਉਂਦੇ ਨੇ ਤਾਂ ਇਹਨਾਂ ਦੇ ਪਰਿਵਾਰ ਦੀ ਵੀ ਜ਼ਰੂਰੀ ਆ ਸਹਿਮਤੀ ਜੇਕਰ ਉਹ ਮਸਲਾ ਇਹਨਾਂ ਨੇ ਖਤਮ ਕਰਨਾ ਜਿਹੜਾ ਬੇਅੰਤ ਸਿੰਘ ਦੇ ਕਤਲ ਵਾਲਾ ਮਸਲਾ ਹੈ। ਸੋ ਖੈਰ ਇਹ ਜਿਹੜਾ ਹੁਣ ਇਹਨਾਂ ਦੀ ਮੁਲਾਕਾਤ ਹੋਈ ਆ ਪ੍ਰੈਜ਼ੀਡੈਂਟ SGPC ਦੀ ਤੇ ਨਾਲ ਦੀ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ, ਇਹਦੇ ਵਿੱਚ ਇਹਨਾਂ ਨੇ ਕੋਈ ਖਾਸ ਜਾਣਕਾਰੀ ਤਾਂ ਨਹੀਂ ਦਿੱਤੀ। ਟਾਈਮਜ਼ ਆਫ ਇੰਡੀਆ ਨੇ ਜਿਹੜਾ ਰਿਪੋਰਟ ਕੀਤਾ ਇਹਦੇ ਵਿੱਚ ਇਹਨਾਂ ਨੇ ਜਿਹੜਾ ਇਹੀ ਦੱਸਿਆ ਕਿ ਰਾਜੋਆਣਾ ਸਾਹਿਬ ਨੂੰ ਜਿਹੜਾ ਕੜਾਹ ਪ੍ਰਸਾਦ ਦੀ ਦੇਗ ਦਿੱਤੀ ਗਈ ਹੈ ਤੇ ਜਿਹੜਾ ਆਪਣਾ SGPC president ਨੇ ਧਾਮੀ ਸਾਹਿਬ ਆ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਜਿਹੜੀ ਆ ਮੁਲਾਕਾਤ ਹੋਈ ਆ ਉਹਦਾ ਪਰਪਸ ਜਿਹੜਾ ਰਾਜੋਆਣਾ ਸਾਹਿਬ ਦੀ ਹੈਲਥ ਦੇ ਬਾਰੇ ਤੇ ਜਿਹੜਾ ਪਰਿਵਾਰਕ ਮਸਲਿਆਂ ਦੇ ਬਾਰੇ ਜਾਣਕਾਰੀ ਲੈਣਾ ਸੀਗਾ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਸੀਗਾ ਉਹਨਾਂ ਦੇ ਨਾਲ ਗੱਲਬਾਤ ਨਹੀਂ ਸੀ ਹੋ ਸਕੀ। ਪਰ ਇਹ ਹੁਣ ਗੱਲਬਾਤ ਉੱਥੇ ਕੀ ਹੋਈ ਆ ਇਹ ਆਪਾਂ ਨੂੰ ਐਗਜ਼ੈਕਟ ਨਹੀਂ ਪਤਾ। ਇਹ ਆਪਾਂ ਜਾਣਦੇ ਹਾਂ ਕਿ ਜਿਹੜੇ ਆ ਭਾਈ ਰਾਜੋਆਣਾ ਆ ਪਹਿਲਾਂ ਕਈ ਵਾਰ ਉਹ ਇਹ ਗੱਲ ਕਹਿ ਚੁੱਕੇ ਨੇ ਕਿ ਮੈਂ ਭੁੱਖ ਹੜਤਾਲ ਤੇ ਬੈਠਣਾ, ਮੇਰੀ ਤੁਸੀਂ ਜਿਹੜੀ ਆ ਪਟੀਸ਼ਨ ਆ ਉਹਨੂੰ ਰੱਦ ਕਰੋ, ਜਾਂ ਤਾਂ ਉਹਦੇ ਤੋਂ ਕੋਈ ਫੈਸਲਾ ਹੋਵੇ, ਨਹੀਂ ਤਾਂ ਤੁਸੀਂ ਉਹ ਪਟੀਸ਼ਨ ਵਾਪਸ ਲੈ ਲਓ ਕਿ ਮੈਨੂੰ ਜਿਹੜੀ ਮੇਰੀ ਫਾਂਸੀ ਦੀ ਸਜ਼ਾ ਉਹ ਬਹਾਲ ਹੋ ਜਾਵੇ। ਲੰਬੇ ਸਮੇਂ ਤੋਂ ਉਹ ਜੇਲ੍ਹ ਦੇ ਵਿੱਚ ਨੇ। ਹਾਲਾਂਕਿ ਪਿਛਲੇ ਇੱਕ ਦੋ ਵਾਰੀ ਜਦੋਂ ਉਹਨਾਂ ਨੇ ਫੈਸਲਾ ਕੀਤਾ ਸੀਗਾ ਇਹਨਾਂ ਨੇ ਜਾ ਕੇ ਸਿੰਘ ਸਾਹਿਬਾਨਾਂ ਨੇ ਜਾ ਕੇ ਤਾਂ ਉਹਨਾਂ ਨੂੰ ਮਨਾ ਲਿਆ ਸੀਗਾ, ਪਰ ਹੁਣ ਇਹ ਕੀ ਗੱਲਬਾਤ ਹੋਈ ਹੈ ਹਜੇ ਸਾਡੇ ਸਾਹਮਣੇ ਨਹੀਂ। ਪਰ ਇਤੋਂ ਵੀ ਆਪਾਂ ਨੂੰ ਇਹ ਚੀਜ਼ ਨਜ਼ਰ ਆਉਂਦੀ ਆ ਕਿ Akali Politics ਕਿੰਨੀ ਜ਼ਿਆਦਾ ਜਿਹੜੀ ਆ ਉਹ ਇਸ ਸਮੇਂ ਉਹਨਾਂ ਦੀ ਲੋਕਾਂ ਦੇ ਵਿੱਚ, ਆਵਾਮ ਦੇ ਵਿੱਚ ਤਾਂ ਬਿਲਕੁਲ ਹੀ ਲੋਕੀ ਉਹਨਾਂ ਨੂੰ ਨਹੀਂ ਸਵੀਕਾਰ ਰਹੇ। ਤੇ ਇਸੇ ਦੇ ਚੱਲਦਿਆਂ, ਕਿਉਂਕਿ ਜੇ ਆਵਾਮ ਤੁਹਾਡੇ ਪਿੱਛੇ ਨਹੀਂ ਤਾਂ ਜਿਹੜਾ ਉੱਪਰਲੇ ਜਿਹੜੇ ਸੱਤਾ ਦੇ ਗਲਿਆਰੇ ਹੁੰਦੇ ਆ ਉੱਥੇ ਵੀ ਫਿਰ ਤੁਹਾਡੀ ਚੱਲਣੀ ਬੰਦ ਹੋ ਜਾਂਦੀ ਆ। ਸੋ ਸਾਨੂੰ ਨਜ਼ਰ ਆ ਰਿਹਾ ਕਿ ਬੰਦੀ ਸਿੰਘਾਂ ਵਾਲੇ ਮਸਲੇ ਤੇ ਜਾਂ ਕਿਸੇ ਵੀ ਹੋਰ ਮਸਲੇ ਤੇ ਜਿਹੜਾ ਉਹ ਲੋਕੀ ਜਿਹੜੇ ਆ ਕੇਂਦਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਲੋਕੀ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ।
ਜਿਹੜਾ ਆਪਣੀ ਵੈਸੇ ਪੰਜਾਬ ਦੀ ਪੋਲਿਟਿਕਸ ਆ, ਉਹਦੇ ਵਿੱਚ ਤਾਂ ਆਪਾਂ ਹੁਣ ਲਗਾਤਾਰ ਪਿਛਲੇ 7-8 ਸਾਲਾਂ ਤੋਂ shiromani akali dal ਨੂੰ ਕਿੰਨੀ ਕੁ ਵੋਟ ਪੈਂਦੀ ਸਾਡੇ ਸਾਹਮਣੇ ਹੀ ਆ। ਤੇ ਜੇ ਆਪਾਂ ਧਾਰਮਿਕ ਜਿਹੜਾ ਪੋਲਿਟਿਕਸ ਦੇਖੀਏ ਤਾਂ ਕਿਉਂਕਿ SGPC ਦੀਆਂ ਚੋਣਾਂ ਹੋਈਆਂ ਨੂੰ ਬਹੁਤ ਚਿਰ ਹੋ ਗਿਆ, ਤੇ ਫਿਰ ਉਹਦੇ ਵਿੱਚ ਆਪਾਂ ਕੁਝ ਸਪਸ਼ਟਤਾ ਦੇ ਨਾਲ ਕਹਿ ਨਹੀਂ ਸਕਦੇ, ਕਿਉਂਕਿ ਉਹ ਲੰਬੇ ਸਮੇਂ ਤੋਂ ਉਹਨਾਂ ਨੇ ਕੈਰੀ ਔਨ ਕੀਤਾ ਹੋਇਆ ਕਿ ਅੱਜ ਜੇਕਰ ਵੋਟਾਂ ਪੈਂਦੀਆਂ ਤੇ ਕਹਾਣੀ ਕਿੱਧਰ ਨੂੰ ਜਾਵੇਗੀ, ਕਿਉਂਕਿ ਬਹੁਤ ਸਾਰੇ ਪਲੇਅਰਸ ਆ ਚੁੱਕੇ ਨੇ ਹੁਣ ਤਾਂ, ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਤੇ ਸਰਬਜੀਤ ਸਿੰਘ ਖਾਲਸਾ ਨੇ ਆ ਕੇ ਸਥਿਤੀ ਬਿਲਕੁਲ ਚੇਂਜ ਕਰ ਦਿੱਤੀ ਆ। ਤੇ ਇਹਦੇ ਨਾਲ ਪੰਜਾਬ ਦੀ ਪੋਲਿਟਿਕਸ ਕਿੱਧਰ ਨੂੰ ਜਾਵੇਗੀ ਉਹ ਹਜੇ ਕਹਿ ਲਓ ਕਿ ਹਜੇ ਜਾਂ ਕਹਿ ਲਓ ਕਿ ਅਕਾਲੀ ਦਲ ਦੀ ਪੋਲਿਟਿਕਸ ਕਿੱਧਰ ਨੂੰ ਜਾਵੇਗੀ ਉਹ ਸਾਡੇ ਨਹੀਂ ਹਜੇ ਸਾਹਮਣੇ ਆ ਰਿਹਾ ਕਿ ਕਿੱਦਾਂ ਇਹ ਇਸ ਚੀਜ਼ ਦਾ ਹੱਲ ਕੱਢਣਗੇ। ਜਿਵੇਂ ਮੈਂ ਅੱਗੇ ਵੀ ਤੁਹਾਡੇ ਨਾਲ ਲਾਂਬਾ ਸਾਹਿਬ ਦੀ ਗੱਲ ਸਾਂਝੀ ਕੀਤੀ ਸੀਗੀ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਅਸਲੀ ਇਮਤਿਹਾਨ ਤਾਂ ਸਿੰਘ ਸਾਹਿਬਾਨਾਂ ਦਾ ਆ। ਤਵਾਰੀਖ ਨੇ ਇਹ ਯਾਦ ਰੱਖਣਾ ਕਿ ਜਦੋਂ shiromani akali dal ਦੇ ਉੱਤੇ ਇਸ ਤਰੀਕੇ ਦਾ ਟਾਈਮ ਸੀਗਾ ਤੇ ਸਿੰਘ ਸਾਹਿਬਾਨਾਂ ਦੇ ਵੱਲੋਂ ਕਿਹੜਾ ਫੈਸਲਾ ਲਿਆ ਗਿਆ, ਖਾਸ ਕਰਕੇ ਜਿਹੜਾ ਪ੍ਰਦੀਪ ਕਲੇਰ ਨੇ ਇੰਟਰਵਿਊ ਕੀਤੀ ਆ ਤੇ ਜਾਂ ਫਿਰ ਜਿਹੜਾ ਰਤੇਸ਼ ਲੱਖੀ ਉਹਨਾਂ ਨੇ ਇਸ ਗੱਲ ਦੇ ਬਾਰੇ ਜਾਣਕਾਰੀ ਦਿੱਤੀ ਕਿ ਕਿੱਦਾਂ ਜਿਹੜੀ ਆ ਉਹ ਪੁਸ਼ਾਕ ਵਾਲਾ ਜਿਹੜਾ ਸਾਰਾ ਮਸਲਾ ਸੀਗਾ ਰਾਮ ਰਹੀਮ ਨੂੰ ਲੈ ਕੇ ਵੀ ਉਹਨੂੰ ਮਸਲੇ ਨੂੰ ਖਤਮ ਕੀਤਾ ਗਿਆ। ਉਹ ਜਿਹੜਾ ਸਾਰਾ ਮਸਲਾ ਸੀਗਾ ਵੀ ਉਹਨਾਂ ਨੇ ਗੁਰੂ ਦਸਮ ਪਾਤਸ਼ਾਹ ਦੀ ਜਿਹੜੀ ਆ ਸਾਂਗ ਲਾਈ ਆ ਰਾਮ ਰਹੀਮ ਨੇ, ਵੀ ਉਹ ਮਸਲਾ ਜਿਹੜਾ ਉਹਨੂੰ ਪਰਸਿਊ ਅੱਗੇ ਨਹੀਂ ਕੀਤਾ ਗਿਆ, ਉਹਨੂੰ ਖਤਮ ਕੀਤਾ ਗਿਆ। ਉਹਦੇ ਬਾਬਤ ਮੈਂ ਮੁਕੰਮਲ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਚੁੱਕਾ ਜਿਹੜੀ ਰਤੇਸ਼ ਲੱਖੀ ਉਹਨਾਂ ਨੇ ਆਪਣੇ ਚੈਨਲ ਦੇ ਉੱਤੇ ਰਿਪੋਰਟ ਸਾਂਝੀ ਕੀਤੀ ਸੀਗੀ। ਇਸੇ ਤਰੀਕੇ ਨਾਲ ਪ੍ਰਦੀਪ ਕਲੇਰ ਦੀ ਇੰਟਰਵਿਊ ਬਾਬਤ ਵੀ ਆਪਾਂ ਲਗਾਤਾਰ ਜਿਹੜੀ ਆ ਗੱਲ ਕਰ ਚੁੱਕੇ ਹਾਂ। ਤੇ ਇਹ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਆਲਰੇਡੀ ਗੁਜ਼ਰ ਰਿਹਾ ਸੀਗਾ ਤੇ ਅੱਜ ਇੱਕ ਹੋਰ ਕਹਿ ਲਓ ਕਿ ਜਿਹੜੇ ਆ ਉਹਨਾਂ ਦੇ ਸਿਆਸੀ ਵਿਰੋਧੀ ਨੇ bhagwant maan ਹੁਣੀ, ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕ ਹੋਰ ਤਗੜਾ ਹਮਲਾ ਕੀਤਾ। ਅਕਾਲੀ ਦਲ ਦਾ ਇੱਕ ਵੱਡਾ ਜਿਹੜਾ ਪਲੇਅਰ ਆ ਉਹ ਆਪਣੇ ਵੱਲ ਨੂੰ ਲੈ ਗਏ ਨੇ। ਇਹ ਹਜੇ ਟੈਕਨੀਕੈਲਿਟੀ ਦੇ ਮਾਮਲੇ ਦੇ ਵਿੱਚ ਮੈਨੂੰ ਸਮਝ ਨਹੀਂ ਆ ਸਕਿਆ ਕਿ ਹਜੇ ਕਿੱਦਾਂ ਕੀ ਕੀ ਇਹਨਾਂ ਨੂੰ ਚੋਣ ਦੁਬਾਰਾ ਲੜਨੀ ਪੈਣੀ ਆ, ਕਿਉਂਕਿ ਇੱਕ ਸਰਟਨ ਪਰਸੈਂਟੇਜ ਹੁੰਦੀ ਆ ਜੇਕਰ ਤੁਸੀਂ ਜਿਹੜਾ ਦਲ ਬਦਲਦੇ ਹੋ, ਪਾਰਟੀ ਬਦਲਦੇ ਹੋ। ਤੇ ਪਰ ਕਿਉਂਕਿ ਅਕਾਲੀ ਦਲ ਦੇ ਤਾਂ ਮੈਂਬਰ ਹੀ ਸਿਰਫ 3 ਆ ਤੇ ਉਹ ਰੂਲ ਇਹਨਾਂ ਤੇ ਕਿੱਦਾਂ ਲਾਗੂ ਹੋਊਗਾ ਜਾਂ ਨਹੀਂ ਹਜੇ ਪਤਾ ਨਹੀਂ, ਕਿਉਂਕਿ ਖੁਦ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਡਾਕਟਰ ਸੁੱਖੀ ਹੁਣਾਂ ਨੂੰ ਤਾਂ ਇਹਨਾਂ ਨੇ ਵੀ ਕਿਹਾ ਕਿ ਮੈਨੂੰ ਹਜੇ ਇਸ ਦੇ ਬਾਬਤ ਕੋਈ ਜਾਣਕਾਰੀ ਨਹੀਂ। ਮੈਂ ਇਹਨਾਂ ਦੀ ਜਿਹੜੀ ਇੱਕ ਇੰਟਰਵਿਊ ਵੇਖੀ ਆ ਵੀ ਮੈਨੂੰ ਪਤਾ ਨਹੀਂ ਕਿ ਹਜੇ ਮੈਨੂੰ ਉਹਦੇ ਲਈ ਕਰਨਾ ਪੈਣਾ ਜਾਂ ਨਹੀਂ, ਵੀ ਮੈਨੂੰ ਦੁਬਾਰਾ ਚੋਣ ਲੜਨੀ ਪੈਣੀ ਆ ਜਾਂ ਨਹੀਂ। ਤੇ ਇਹਦੇ ਲਈ ਜਿਹੜੀ ਇਹਨਾਂ ਨੇ ਜਿਹੜੀ ਆ ਤੌਜ਼ੀਹ ਪੇਸ਼ ਕੀਤੀ ਆ, ਇਹਨਾਂ ਨੇ ਇਹ ਕਿਹਾ ਕਿ ਵੀ ਮੈਂ ਕਿਉਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਿਆ। ਹਾਲਾਂਕਿ ਡਾਕਟਰ ਸੁਖਵਿੰਦਰ ਸੁੱਖੀ ਨੇ ਜਿਹੜਾ ਅਕਾਲੀ ਦਲ ਦੇ ਬਾਬਤ ਕੁਝ ਵੀ ਨਹੀਂ ਕਿਹਾ, ਉਹਨਾਂ ਨੇ ਸਿਰਫ ਇਹ ਕਿਹਾ ਕਿ ਮੈਂ ਆਪਣੇ ਇਲਾਕੇ ਦੇ ਕੰਮ ਵਗੈਰਾ ਕਰਾਉਣੇ ਸੀ ਤਾਂ ਇਸ ਕਰਕੇ ਮੈਂ ਜਿਹੜਾ ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਮੈਂ ਤਾਂ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਪਹਿਲਾਂ ਜੇਕਰ ਆਪਾਂ ਖਬਰ ਦੀ ਗੱਲ ਕਰੀਏ ਤਾਂ ਇਹ bhagwant maan ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਡਾਕਟਰ ਭਾਈਚਾਰੇ ਨਾਲ ਬੜਾ ਡੂੰਘਾ ਰਿਸ਼ਤਾ ਹੈ ਤੇ ਸਾਡੇ ਜਿਹੜੇ ਆ ਸਾਡੇ ਕਈ ਮੰਤਰੀ ਅਤੇ ਵਿਧਾਇਕ ਵੀ ਡਾਕਟਰ ਨੇ।
ਮਾਨ ਸਾਹਿਬ ਨੇ ਕਿਹਾ, ਡਾਕਟਰ ਸੁਖਵਿੰਦਰ ਸੁੱਖੀ ਨੇ ਹਮੇਸ਼ਾ ਵਿਧਾਨ ਸਭਾ ਦੇ ਵਿੱਚ ਮੁੱਦੇ ਤੇ ਹੀ ਗੱਲ ਕੀਤੀ ਹੈ। ਉਹਨਾਂ ਨੇ ਕਦੇ ਵੀ ਕੋਈ ਵੀ ਵਿਵਾਦਤ ਭਾਸ਼ਣ ਨਹੀਂ ਦਿੱਤਾ, ਹਮੇਸ਼ਾ ਆਪਣੇ ਇਲਾਕੇ ਦੇ ਲੋਕਾਂ ਦੀ ਗੱਲ ਕੀਤੀ ਹੈ। ਉਹਨਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਸਾਡੇ ਲਈ ਲਾਹੇਵੰਦ ਸਾਬਤ ਹੋਵੇਗਾ। ਸੋ ਉਹਨਾਂ ਨੇ ਸਵਾਗਤ ਕੀਤਾ। ਇਹ ਕਹਿ ਲਓ ਕਿ ਚੰਗੀ ਤਗੜੀ ਇਹਨਾਂ ਨੂੰ ਇੱਕ ਤਰੀਕੇ ਨਾਲ ਕਿਹਾ ਜਾ ਰਿਹਾ ਵੀ ਇਹਨਾਂ ਨੂੰ ਮਜ਼ਬੂਤੀ ਹਾਸਲ ਹੋਈ ਆ। ਚਲੋ ਮਜ਼ਬੂਤੀ ਆ ਕਿੰਨੀ ਕੁ ਆ, ਇਹ ਤਾਂ ਜਿਹੜਾ ਹੁਣ ਗਾਹਾਂ ਜਦੋਂ ਚੋਣਾਂ ਹੋਣਗੀਆਂ ਉਦੋਂ ਪਤਾ ਲੱਗੂ। ਡਾਕਟਰ ਜਿਹੜੇ ਸੁਖਵਿੰਦਰ ਸੁੱਖੀ ਨੇ ਜੀ, ਇਹ ਬੰਗਾ ਵਿਧਾਨ ਸਭਾ ਹਲਕੇ ਤੋਂ 2017 ਤੋਂ ਬਾਅਦ 2022 ਦੇ ਵਿੱਚ ਲਗਾਤਾਰ ਦੂਸਰੀ ਵਾਰ ਵਿਧਾਇਕ ਬਣੇ ਸਨ। ਪੇਸ਼ੇ ਤੋਂ ਡਾਕਟਰ ਨੇ ਤੇ ਸਾਲਾਂ ਤੋਂ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੀ ਸਰਗਰਮ ਨੇ। ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਡਾਕਟਰ ਸੁੱਖੀ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪਾਰਟੀ ਲੀਡਰਸ਼ਿਪ ਦਾ ਧੰਨਵਾਦ ਕੀਤਾ। ਅੱਛਾ, ਇਹ ਡਾਕਟਰ ਸੁੱਖੀ ਨੇ ਕਿਹਾ ਕਿ ਮੈਂ ਸ਼ੁਰੂ ਤੋਂ ਹੀ ਭਗਵੰਤ ਮਾਨ ਸਾਹਿਬ ਦੇ ਜਿਹੜਾ ਕੰਮ ਨੂੰ ਮੈਂ ਉਹਨਾਂ ਤੋਂ ਪ੍ਰਭਾਵਿਤ ਰਿਹਾ। ਜਦੋਂ ਖਟਕੜ ਕਲਾਂ ਦੇ ਵਿੱਚ ਉਹਨਾਂ ਨੇ ਸਹੁੰ ਚੁੱਕੀ ਸੀਗੀ, ਮੈਂ ਉੱਥੇ ਵੀ ਸ਼ਾਮਲ ਹੋਇਆ ਸੀਗਾ। ਇਹ ਬੰਗਾ ਉਹੀ ਵਿਧਾਨ ਸਭਾ ਹਲਕਾ ਜੀ, ਭਗਤ ਸਿੰਘ ਦੇ ਪਿੰਡ ਵਾਲਾ। ਸੋ ਇਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਭ੍ਰਿਸ਼ਟ ਅਫਸਰਾਂ ਤੇ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਕਰਨ ਦੇ ਤਰੀਕੇ ਨੇ ਵੀ ਮੈਨੂੰ ਸਭ ਤੋਂ ਵੱਧ ਪ੍ਰਭਾਵਿਤ ਕੀਤਾ। ਡਾਕਟਰ ਸੁਖਵਿੰਦਰ ਸੁੱਖੀ ਦਾ ਕਹਿਣਾ ਕਿ ਇੱਕ ਵਾਰ ਮੈਂ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ ਮਿਲਿਆ। ਮੈਂ ਆਪਣੇ ਇਲਾਕੇ ਦੇ ਇੱਕ ਨਾਇਬ ਤਹਿਸੀਲਦਾਰ ਦੀ ਜਿਹੜੀ ਆ ਸ਼ਿਕਾਇਤ ਕੀਤੀ ਤਾਂ ਮੇਰੀ ਸ਼ਿਕਾਇਤ ਤੋਂ ਤੁਰੰਤ ਬਾਅਦ ਹੀ ਉਹਨਾਂ ਨੇ ਉਸ ਨੂੰ ਮੁਅੱਤਲ ਕਰਨ ਦੇ ਹੁਕਮ ਜਾਰੀ ਕਰ ਦਿੱਤੇ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਮੇਰੇ ਵਿਧਾਨ ਸਭਾ ਹਲਕਾ ਬੰਗਾ ਦੇ ਵਿੱਚ ਮੈਡੀਕਲ ਕਾਲਜ ਬਣਾਉਣ ਦਾ ਵੀ ਭਰੋਸਾ ਦਿੱਤਾ ਹੈ। ਸੋ ਇਹ ਜਿਹੜੀ ਆ ਸੁਖਵਿੰਦਰ ਸੁੱਖੀ ਉਹਨਾਂ ਨੇ ਗੱਲ ਕਹੀ ਆ। ਮੈਨੂੰ ਵੈਸੇ ਇੱਕ ਗੱਲ ਨਹੀਂ ਸਮਝ ਆਉਂਦੀ, ਇਹ ਇੱਕ ਪਾਸੇ ਤਾਂ ਅਸੀਂ ਜਮਹੂਰੀਅਤ ਦੀ ਗੱਲ ਕਰਦੇ ਹਾਂ ਐਂਡ ਮੈਂ ਆਲਵੇਸ ਜਦੋਂ ਵੀ ਆਪਣੀ ਇਸ ਵਿਸ਼ੇ ਤੇ ਕਦੇ ਗੱਲਬਾਤ ਹੋਈ ਆ, ਆਲਵੇਸ ਸੇ that ਕਿ ਜਿਹੜਾ ਜਮਹੂਰੀਅਤ ਦੇ ਵਿੱਚ ਐਕਚੁਅਲੀ ਜਿੰਨੀ ਜ਼ਰੂਰੀ ਜਿਹੜੀ ਸੱਤਾਧਾਰੀ ਧਿਰ ਹੁੰਦੀ ਆ, ਉਨੀ ਇੰਪੋਰਟੈਂਟ ਹੁੰਦੀ ਆ ਵਿਰੋਧੀ ਧਿਰ। ਇਹ ਜਿਹੜੀ ਗੱਲ ਹਮੇਸ਼ਾ ਸਮਝ ਨਹੀਂ ਆਉਂਦੀ ਕਿ ਜਿਹੜਾ ਇਹ ਕਹਿੰਦੇ ਨੇ ਜੀ ਅਸੀਂ ਕੰਮ ਕਰਾਉਣੇ ਸੀ ਤਾਂ ਕਰਕੇ ਅਸੀਂ ਸੱਤਾਧਾਰੀ ਧਿਰ ਦੇ ਪਾਸੇ ਨੂੰ ਚਲੇ ਗਏ, ਤੇ ਆਪਾਂ ਇਹਦਾ ਮਤਲਬ ਇਹ ਆ ਕਿ ਕਾਨੂੰਨ ਦੇ ਹਿਸਾਬ ਨਾਲ, ਸੰਵਿਧਾਨ ਦੇ ਹਿਸਾਬ ਦੇ ਨਾਲ ਕੁਝ ਨਹੀਂ ਕਰਨਾ। ਇਹ ਜੇਕਰ ਸੱਤਾਧਾਰੀ ਧਿਰ ਦੇ ਹੀ ਸਾਰੇ ਕੰਮ ਹੋਣੇ ਆ, ਦੂਜਿਆਂ ਦੇ ਨਹੀਂ ਹੋਣੇ, ਤਾਂ ਫਿਰ ਭਾਈ ਇਹ ਸਿਸਟਮ ਹੀ ਕਿਉਂ ਬਣਾਇਆ? ਫਿਰ ਤੁਸੀਂ ਆਪੋਜੀਸ਼ਨ ਰੱਖਿਆ ਹੀ ਨਾ ਕਰੋ। That means ਕਿ ਆਪੋਜੀਸ਼ਨ ਦੇ ਤਾਂ ਕੰਮ ਹੀ ਨਹੀਂ ਹੁੰਦੇ। ਤੇ ਇਹ ਜਿਹੜਾ ਉਹਨਾਂ ਨੇ ਡਾਕਟਰ ਸੁੱਖੀ ਕਹਿੰਦੇ ਨੇ ਜੀ, ਅਨਫੋਰਚੂਨੇਟਲੀ ਪਿਛਲੀ ਵਾਰ congress ਦੀ ਸਰਕਾਰ ਬਣ ਗਈ ਸੀਗੀ, ਇਸ ਵਾਰ ਵੀ ਨਹੀਂ ਸਾਡੀ ਸਰਕਾਰ ਬਣੀ ਤੇ ਮੈਂ ਆਪਣੇ ਇਲਾਕੇ ਦੇ ਕੰਮ ਵਗੈਰਾ ਕਰਵਾਉਣੇ ਸੀਗੇ। ਹਾਲਾਂਕਿ ਉਹਨਾਂ ਨੇ ਅਕਾਲੀ ਦਲ ਦੇ ਬਾਬਤ ਕੁਝ ਵੀ ਨਹੀਂ ਕਿਹਾ, ਪਰ ਜਿਹੜਾ ਵੀ ਇਹ ਜਿੰਨਾ ਚਿਰ ਨਾ ਇਹ ਇੱਕ ਜਿਹੜਾ ਸੰਵਿਧਾਨ ਹੁੰਦਾ ਮੁਲਕ ਦਾ, ਇੱਕ ਸੋਸ਼ਲ ਕੰਟਰੈਕਟ ਹੁੰਦਾ ਕਿ ਅਸੀਂ ਇਹਦੇ ਹਿਸਾਬ ਦੇ ਨਾਲ ਮੁਲਕ ਚਲਾਉਣਾ, ਜਦ ਤੱਕ ਤੁਸੀਂ ਉਹਦੇ ਤੇ ਨਹੀਂ ਆਉਂਦੇ ਤੁਸੀਂ ਕੁਝ ਵੀ ਠੀਕ ਨਹੀਂ ਕਰ ਸਕਦੇ। ਹੁਣ ਇੱਥੇ ਯੂਕੇ ਦੀ ਆਪਾਂ ਗੱਲ ਕਰਦੇ ਹਾਂ। ਬੀਤੇ ਦਿਨਾਂ ਦੇ ਵਿੱਚ ਮੈਂ ਤੁਹਾਡੇ ਨਾਲ ਕਈ ਰਿਪੋਰਟਾਂ ਸਾਂਝੀਆਂ ਕੀਤੀਆਂ ਜਿਹਦੇ ਵਿੱਚ ਵੀ ਯੂਕੇ ਦੇ ਅੰਦਰ ਕਿੱਦਾਂ ਦੇ ਹਾਲਾਤ ਨੇ। ਉਹਦੇ ਵਿੱਚ ਸਭ ਤੋਂ ਮੇਨ ਗੱਲ ਇਹ ਹੈ ਕਿ ਯੂਕੇ ਵਾਲਿਆਂ ਨੇ ਜਿਹੜਾ ਇਹ ਗੱਲ ਉਹਨਾਂ ਨੇ ਤੈਅ ਕਰ ਲਈ ਕਿ ਅਸੀਂ ਕਾਨੂੰਨ ਦੇ ਹਿਸਾਬ ਦੇ ਨਾਲ ਚੱਲਣਾ। ਅਦਾਲਤਾਂ ਨੂੰ ਉਹਨਾਂ ਨੇ ਓਵਰ ਟਾਈਮ ਕਰਵਾਇਆ ਜੱਜਸ ਨੂੰ, ਤੇ ਅਦਾਲਤਾਂ ਦੇ ਜ਼ਰੀਏ ਉਹਨਾਂ ਨੇ ਜਿਹੜੇ ਵੀ ਫੜੇ ਹੋਏ ਸੀਗੇ ਉਹਨਾਂ ਨੂੰ ਚਾਰਜ ਕੀਤਾ ਤੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਸ਼ੁਰੂ ਕੀਤੀਆਂ ਤੇ ਮਾਹੌਲ ਨੂੰ ਕਾਮ ਕਰ ਲਿਆ ਕਿ ਅਸੀਂ, ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਇੱਕ ਬਣਿਆ ਹੋਇਆ ਦੌਰ ਦੌਰਾ ਕਿ ਅਸੀਂ ਜਿੱਦਾਂ ਆਪਣਾ ਮੁਲਕ ਚਲਾਉਣਾ ਅਸੀਂ ਉਦਾਂ ਹੀ ਚਲਾਉਣਾ। ਸੋ ਸਾਡਾ ਮੁਲਕ ਵੀ ਜੇਕਰ ਅਸੀਂ ਸੰਵਿਧਾਨ ਦੇ ਅਨੁਸਾਰ ਚੱਲੀਏ ਤਾਂ ਜਮਹੂਰੀਅਤ ਦੇ ਵਿੱਚ ਆਪੋਜੀਸ਼ਨ ਦੀ ਵੀ ਬੜੀ ਜਿਹੜੀ ਆ ਉਹ ਜ਼ਰੂਰੀ ਹੁੰਦੀ ਆ। ਤੇ ਇਹ ਜਿਹੜੀ ਆ ਥੋੜੀ ਗੱਲ ਸਮਝੋਂ ਪਰੇ ਦੀ ਆ ਕਿ ਜੇਕਰ ਕੋਈ ਆਪੋਜੀਸ਼ਨ ਦਾ ਮੈਂਬਰ ਇਸ ਕਰਕੇ ਆਪਣੀ ਧਿਰ ਨੂੰ ਛੱਡ ਕੇ ਸੱਤਾਧਾਰੀ ਧਿਰ ਦੇ ਵਿੱਚ ਚਲੇ ਜਾਂਦਾ ਕਿ ਮੈਂ ਕੰਮ ਕਰਾਉਣੇ ਸੀ, ਆਪੋਜੀਸ਼ਨ ਦੇ ਕੰਮ ਕਿਉਂ ਨਹੀਂ ਹੁੰਦੇ? ਫਿਰ ਉਹੀ ਗੱਲ ਹੈ ਨਾ, ਫਿਰ ਜਾਂ ਤਾਂ ਤੁਸੀਂ ਆਪੋਜੀਸ਼ਨ ਖਤਮ ਹੀ ਕਰ ਦਿਓ, ਫਿਰ ਇਦਾਂ ਦਾ ਸਿਸਟਮ ਲੈ ਆਓ ਕਿ ਭਾਈ ਆਪੋਜੀਸ਼ਨ ਹੈ ਨਹੀਂ ਇੱਥੇ, ਸਿਰਫ ਸੱਤਾਧਾਰੀ ਧਿਰ ਆ, ਕੋਈ ਵਨ ਪਾਰਟੀ ਸਿਸਟਮ ਬਣਾ ਲਓ ਜਾਂ ਇਦਾਂ ਦਾ ਕੁਝ ਕਰ ਲਓ। ਕਿਉਂਕਿ ਇਹ ਜਿਹੜਾ ਇਹਦੇ ਲਈ ਜਿਹੜਾ ਆਪਣਾ ਰੀਜ਼ਨ ਇਹ ਦੇਣਾ ਕਿ ਮੈਨੂੰ ਕੰਮ ਕਰਾਉਣੇ ਪੈਣੇ ਸੀ, ਮੈਂ ਤਾਂ ਕਰਕੇ ਸੱਤਾਧਾਰੀ ਧਿਰ ਦੇ ਵਿੱਚ ਚਲੇ ਗਿਆ, ਇਹ ਕੋਈ ਜੇਕਰ ਤੁਸੀਂ ਐਕਚੁਅਲੀ ਡੈਮੋਕ੍ਰੈਟਿਕ ਮਾਹੌਲ ਦੇ ਵਿੱਚ ਇਹ ਗੱਲ ਕਰੋਗੇ ਤਾਂ ਇਹ ਕਿਤੇ ਵੀ ਸਾਰਥਕ ਸਿੱਧ ਨਹੀਂ ਹੁੰਦੀ। ਬਾਕੀ ਜਿਹੜਾ ਸਾਡੀਆਂ ਪਾਰਟੀਆਂ ਜਾਂ ਸਾਡੀ ਸਿਆਸਤ ਇਸੇ ਤਰੀਕੇ ਦੀ ਹੈ ਜੀ, ਜਦੋਂ ਤਾਂ ਕੋਈ ਇੱਕ ਬੰਦਾ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਤਾਂ ਤੁਸੀਂ ਕਹਿੰਦੇ ਹੋ ਕਿ ਸਾਡੀ ਪਾਰਟੀ ਬਹੁਤ ਮਜ਼ਬੂਤ ਹੋ ਗਈ। ਜਦੋਂ ਕੋਈ ਇੱਕ ਬੰਦਾ, ਕੋਈ ਇੱਕ ਲੀਡਰ ਤੁਹਾਡੀ ਪਾਰਟੀ ਨੂੰ ਛੱਡ ਕੇ ਜਾਂਦਾ ਤਾਂ ਤੁਸੀਂ ਕਹਿੰਦੇ ਹੋ ਕਿ ਇੱਕ ਅੱਧੇ ਬੰਦੇ ਨਾਲ ਪਾਰਟੀਆਂ ਨੂੰ ਫਰਕ ਨਹੀਂ ਪੈਂਦਾ ਹੁੰਦਾ, ਪਾਰਟੀਆਂ ਨੂੰ ਕੋਈ ਕਮਜ਼ੋਰੀ ਨਹੀਂ ਆਉਂਦੀ ਇੱਕ ਅੱਧੇ ਬੰਦੇ ਦੇ ਜਾਣ ਦੇ ਨਾਲ। ਸੋ ਇਹ ਸਾਡੇ ਲੀਡਰ ਨੇ ਜੀ, ਹਰੇਕ ਗੱਲ ਦੇ ਲਈ ਵੈਸੇ ਆਰਗੂਮੈਂਟ ਤਾਂ ਕੋਈ ਨਾ ਕੋਈ ਲੱਭ ਹੀ ਲੈਂਦੇ ਨੇ। ਤੇ ਇਹ ਵੈਸੇ ਜਿਹੜਾ bhagwant maan ਉਹਨਾਂ ਨੂੰ ਤਾਂ ਪਤਾ ਨਹੀਂ ਇਸ ਚੀਜ਼ ਦਾ ਕਿੰਨਾ ਕੁ ਫਾਇਦਾ ਹੋਣਾ ਜਾਂ ਨਹੀਂ ਹੋਣਾ। 92 ਤੋਂ 93 MLA ਹੋ ਗਏ, ਜੇ 92 ਦੇ ਨਾਲ ਉਹਨਾਂ ਨੇ ਪੰਜਾਬ ਦਾ ਕਿੰਨਾ ਕੁ ਭਲਾ ਕਰ ਲਿਆ ਤੇ ਇੱਕ ਹੋਰ ਨਾਲ ਕਿੰਨਾ ਕਰ ਲੈਣਗੇ, ਇਹ ਬਾਅਦ ਦੀਆਂ ਗੱਲਾਂ ਨੇ। ਪਰ ਅਕਾਲੀ ਦਲ ਦੇ ਲਈ ਜਿਹੜੀਆਂ ਮੁਸੀਬਤਾਂ, ਮੁਸ਼ਕਲਾਂ ਦਾ ਦੌਰ ਜਿਹੜਾ ਸ਼ੁਰੂ ਹੋਇਆ ਹੋਇਆ ਲੰਬੇ ਸਮੇਂ ਤੋਂ, ਉਹਦੇ ਵਿੱਚ ਵਾਧਾ ਹੀ ਹੁੰਦਾ ਜਾ ਰਿਹਾ। ਉਹਨਾਂ ਦੇ ਜਿਹੜਾ ਸਿਆਸੀ ਭੁਚਾਲ ਚੱਲ ਰਿਹਾ, ਉਸ ਭੁਚਾਲ ਦੇ ਵਿੱਚ ਲਗਾਤਾਰ ਉਹਦੀ ਸ਼ਿੱਦਤ ਦੇ ਵਿੱਚ ਲਗਾਤਾਰ ਜਿਹੜੀ ਆ ਉਹ ਬੜ੍ਹੋਤਰੀ ਹੁੰਦੀ ਜਾ ਰਹੀ ਆ, ਲਗਾਤਾਰ ਉਹਦੇ ਵਿੱਚ ਵਾਧਾ ਹੁੰਦਾ ਜਾ ਰਿਹਾ। ਸੋ ਖੈਰ ਬਹੁਤ ਸਾਰੇ ਮਸਲੇ ਨੇ ਜੀ। ਅੱਜ ਇੱਕਦਮ ਹੀ ਅਚਾਨਕ ਇਹ ਖਬਰ ਆ ਗਈ ਕਿ ਡਾਕਟਰ ਸੁੱਖੀ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਨੇ, ਤਾਂ ਅਦਰਵਾਈਜ਼ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਵਾਰ ਆ ਉਹਦੇ ਵਿੱਚ ਯੂਕਰੇਨ ਵਾਲਿਆਂ ਨੇ ਜਿਸ ਤਰੀਕੇ ਨਾਲ ਰਸ਼ੀਆ ਦੇ ਅੰਦਰ ਜਾ ਕੇ ਰਸ਼ੀਆ ਦੇ ਇਲਾਕੇ ਦੱਬੇ ਆ ਤੇ ਉਹ ਇੱਕ ਡਿਫਰੈਂਟ ਜ਼ੋਨ ਦੇ ਵਿੱਚ ਜਿਹੜੀ ਆ ਵਾਰ ਚਲੇ ਗਈ ਆ। ਉਧਰ ਐਲਨ ਮਸਕ ਤੇ ਡੋਨਲਡ ਟਰੰਪ ਦੀ ਇੰਟਰਵਿਊ ਨੇ ਵੀ ਜਿਹੜਾ ਬੜਾ ਤਹਿਲਕਾ ਮਚਾਇਆ ਹੋਇਆ। ਸੋ ਇਹਨਾਂ ਮਸਲਿਆਂ ਤੇ ਅੱਗੇ ਜਿਹੜਾ ਅਗਲੇ ਆਪਣੇ ਵੀਲੌਗ ਦੇ ਵਿੱਚ ਗੱਲ ਕਰਦੇ ਆ। ਸੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।